ਹਾਂਜੀ, ਸਤਿ ਸ਼੍ਰੀ ਅਕਾਲ ਜੀ, J D S P B zero two ਤੇ welcome ਕਰਦਾ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਵੀਰ ਜੀ, ਅੱਜ ਆਪਾਂ ਰਿੰਕੂ ਵੀਰ ਜੀ ਦੀ ਛੱਤ ਤੇ ਆਏ ਜੀ, ਬੋਰੀਆਂ ਵਾਲੇ ਬਾਜ਼ਾਰ। ਠੀਕ ਹੈ ਜੀ, ਇਹ ਆਪਣਾ ਲੱਕੀ ਵੀਰ ਤੇ ਲੱਕੀ ਵੀਰ ਦੀ ਬਦੌਲਤ ਆਏ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਲੱਕੀ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਲੱਕੀ ਵੀਰ ਨੇ ਜਾਲੇ ਜੁਲੇ ਬਣਾਏ ਜੀ। ਠੀਕ ਹੈ ਜੀ, ਜਾਲ ਜੂਲ ਬਣਾਉਂਦਾ ਇਹ ਲੱਕੀ ਵੀਰ। ਤੇ ਜੇ ਕਿਸੇ ਵੀਰ ਨੇ ਜਾਲ ਬਣਾਉਣਾ ਹੋਵੇ ਤੇ ਆਪਣੇ ਨਾਲ ਕੰਟੈਕਟ ਕਰ ਲੇ, ਤੇ ਚਾਹੇ ਲੱਕੀ ਵੀਰ ਨਾਲ ਕੰਟੈਕਟ ਕਰ ਲੇ। ਲੱਕੀ ਵੀਰ ਦਾ ਨੰਬਰ ਵੀ ਬੋਲ ਦਿੰਦੇ ਆ। ਠੀਕ ਹੈ ਜੀ, ਲੱਕੀ ਵੀਰ ਜੀ, ਆਪਣਾ ਨੰਬਰ ਬੋਲ ਦਿਓ ਇੱਕ ਵਾਰੀ।
Six two eight zero four double zero three four one.
ਠੀਕ ਹੈ ਜੀ, ਲੱਕੀ ਵੀਰ ਦਾ ਨੰਬਰ ਜੀ। ਤੇ ਜਦੋਂ ਮਰਜ਼ੀ ਜਾਲਾ ਬਣਾਉਣ ਵਾਸਤੇ ਆਪਣੇ ਨਾਲ ਸੰਪਰਕ ਕਰ ਸਕਦੇ, ਤੇ ਜਿੱਦਾਂ ਦਾ ਜਾਲ ਕਹੋਗੇ ਉੱਦਾਂ ਦਾ ਬਣਾ ਕੇ ਦੇਗਾ ਵੀਰ। ਤੇ ਇਹ ਪਿੱਛੇ ਵੀ ਤੁਸੀਂ ਜਾਲ ਵੇਖ ਸਕਦੇ ਆ, ਸਾਰਾ ਜਾਲ ਵੀਰ ਨੇ ਬਣਾਇਆ ਜੀ। ਠੀਕ ਹੈ ਜੀ, ਆ ਉੱਪਰ ਵੀ ਜਾਲ ਵੀਰ ਨੇ ਬਣਾਏ ਜੀ। ਬਾਕੀ ਫੁੱਲ ਵਿਊ ਤੁਹਾਨੂੰ ਵਿਖਾਉਂਦੇ ਆ ਜਾਲਾਂ ਦਾ ਵੀ ਤੇ ਛੱਤ ਦਾ ਵੀ। ਤੇ ਬੋਰੀਆਂ ਵਾਲੇ ਬਾਜ਼ਾਰ ਬੈਠੇ ਜੀ, ਤੇ ਆਪਾਂ ਰਿੰਕੂ ਵੀਰ ਜੀ ਨਾਲ ਕਰਦੇ ਆ ਗੱਲਬਾਤ, ਤੇ ਨਾਲੇ ਵਿਖਾਉਂਦੇ ਆ ਪਰਿੰਦੇ, ਤੇ ਨਾਲੇ ਕਰਦੇ ਆ ਹੋਰ ਗੱਲਾਂ ਬਾਤਾਂ ਵੀਰ ਜੀ ਹੋਣਾ ਨਾਲ, ਤੇ ਨਾਲੇ ਸਾਰੇ ਪਰਿੰਦਿਆਂ ਦਾ ਸ਼ੌਂਕ ਕਰਾਉਂਦੇ ਆ ਤੁਹਾਨੂੰ। ਆਓ ਲੈ ਚੱਲਦੇ ਆ ਗਾੜੀ। ਆ ਲੋ ਜੀ, ਸਾਰਾ ਵਿਊ ਜੀ ਰਿੰਕੂ ਵੀਰ ਜੀ ਹੋਣਾ ਦੀ ਛੱਤ ਦਾ। ਠੀਕ ਹੈ ਜੀ, ਇਹ ਜਾਲ ਵੀਰ ਨੇ ਬਣਾਏ ਜੀ, ਜਿੱਦਾਂ ਤੁਹਾਨੂੰ ਮੈਂ ਦੱਸ ਹੀ ਚੁੱਕਿਆ ਵਾਂ। ਠੀਕ ਹੈ ਜੀ, ਇਹ ਥੱਲੇ ਜੋੜਿਆਂ ਵਾਲਾ ਖੁੱਡਾ ਜੀ ਤੇ ਉੱਪਰ ਉੱਡਣ ਵਾਲਾ ਖੁੱਡਾ ਜੀ। ਠੀਕ ਹੈ, ਇੱਕ ਹੀ ਖੁੱਡਾ ਪਾਇਆ ਵੀਰ ਜੀ ਹੋਣਾ ਨੇ ਉੱਪਰ ਮੋਂਟੀ ਤੇ, ਤੇ ਬਹੁਤ ਸੋਹਣਾ ਸੈਟਅਪ ਬਣਾਤਾ ਵੀਰ ਨੇ, ਫੱਟੀ ਫੁੱਟੀ ਲਾਤੀ ਹੈ ਜੀ। ਤੇ ਆਪਾਂ ਗੱਲ ਕਰਦੇ ਆਂ ਭਾਈ, ਕਿੰਨੇ ਕੁ ਪੈਸੇ ਲੱਗੇ ਆ ਇੰਨੇ ਕੁ ਜਾਲ ਬਣਾਉਣ ਤੇ?
ਭਾਜੀ, ਇਹ ਭਾਜੀ ਉਹਨਾਂ ਦੇ ਲੱਗ ਗਏ ਆ, ਲੱਗ ਗਿਆ ਤੀਹ ਕੁ ਹਜ਼ਾਰ ਰੁਪਈਆ।
ਤੀਹ ਹਜ਼ਾਰ ਦੋਵੇਂ ਜਾਲਾਂ ਤੇ?
ਦੋਵੇਂ ਜਾਲਾਂ ਦੇ।
ਆ ਵੇਖੋ ਜੀ, ਕਿੰਨੇ ਸਸਤੇ ਦੇ ਵਿੱਚ ਕੰਮ ਕਰਤਾ, ਨਹੀਂ ਤੇ ਹੋਰ ਕੋਈ ਹੋਵੇ ਤੇ ਪੰਜਾਹ ਸੱਠ ਹਜ਼ਾਰ ਰੁਪਇਆ ਲੱਗ ਜਾਂਦਾ ਹੈ ਲੱਕੀ ਭਾਈ।
ਉਹ ਤੇ ਗਈ ਆ।
ਠੀਕ ਹੈ, ਮਾਮੂਲੀ ਗੱਲ ਨਾ।
ਹਾਂਜੀ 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 ਹਾਂਜੀ।
ਭਾਈ ਬੰਦਾ ਤੁਹਾਨੂੰ ਦੁਕਾਨ ਵੀ ਦੱਸ ਦੇਗਾ ਵੀਰ, ਜਿੱਥੋਂ ਸਮਾਨ ਲਿਆਉਣਾ ਵਾ, ਭਾਵੇਂ ਤੁਸੀਂ ਆਪ ਜਾ ਕੇ ਲੈ ਆਓ ਤੇ ਭਾਵੇਂ ਵੀਰ ਨੂੰ ਪੈਸੇ ਦੇ ਦਿਓ। ਆ ਮੇਰਾ ਜਾਲ ਵੀ ਭਰਾ ਨੇ ਬਣਾਇਆ ਵਾ ਤੇ ਮੇਰਾ ਭਰਾ ਵੀ ਹੈਗਾ ਜੀ। ਠੀਕ ਹੈ, ਮੈਂ ਤਾਂ ਕੋਈ ਪੈਸਾ ਨਹੀਂ ਦਿੱਤਾ ਇਹਨੂੰ, ਮੈਂ ਫ੍ਰੀ ਬਣਾਇਆ ਜੀ ਆਪਣਾ ਜਾਲ। ਮੈਂ ਬਾਕੀ ਜੋ ਸਮਾਨ ਆਇਆ ਉਹਦੇ ਉਹਦੇ ਪੈਸੇ ਦਿੱਤੇ ਆ, ਬਾਕੀ ਮੈਂ ਪੈਸਾ ਕੋਈ ਨਹੀਂ ਦਿੱਤਾ ਇਹਨੂੰ ਵੀਰ ਨੂੰ। ਠੀਕ ਹੈ ਜੀ, ਆਓ ਰਿੰਕੂ ਵੀਰ ਜੀ ਨਾਲ ਗੱਲ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਰਿੰਕੂ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਕੀ ਹਾਲ ਚਾਲ ਜੀ?
ਵਧੀਆ ਵੀਰ।
ਰਿੰਕੂ ਵੀਰ ਜੀ, ਕਿੱਥੋਂ ਸ਼ੌਂਕ ਪਿਆ ਜੀ ਆਪਾਂ ਨੂੰ?
ਬਸ ਭਾਜੀ, ਬਚਪਨ ਤੋਂ ਸ਼ੌਂਕ ਸੀ।
ਬਚਪਨ ਤੋਂ ਸ਼ੌਂਕ ਪਿਆ। ਕਿਹੜੀ ਛੱਤ ਤੋਂ ਪਿਆ ਜੀ ਸ਼ੌਂਕ ਜੀ?
ਸਾਡੇ ਗੁਰਦਾਸਪੁਰ ਤੋਂ ਛੱਤ ਸੀ, ਉੱਥੋਂ ਸ਼ੌਂਕ ਸੀ।
ਇਹ ਠੀਕ ਹੈ ਜੀ।
ਤੇ ਬੜੇ ਦਿਨਾਂ ਬਾਅਦ ਪਰਮਾਤਮਾ ਨੇ ਸੁਣੀ ਹੈ ਤੇ ਹੁਣ ਰੱਖੇ ਆ।
ਇਹ ਠੀਕ ਹੈ। ਕਿੰਨਾ ਚਿਰ ਹੋ ਗਿਆ ਹੁਣ ਆਪਾਂ ਨੂੰ ਇਸ ਛੱਤ ਤੇ ਰੱਖਿਆ ਨੂੰ ਜੀ?
ਅੱਠ ਨੌਂ ਮਹੀਨੇ ਹੋ ਗਏ ਮੈਨੂੰ।
ਅੱਠ ਨੌਂ ਮਹੀਨੇ ਹੋ ਗਏ।
ਹਾਂਜੀ।
ਤੇ ਇਹ ਜਾਲ ਜੂਲ ਕਦੋਂ ਬਣਾਏ ਆ ਵੀਰ ਜੀ ਉਹਨਾਂ ਨੇ?
ਇਹ ਜਾਲ ਹੋਇਆ, ਵੀਰ ਨੇ ਬਣਾਏ, ਪੰਦਰਾਂ ਕੁ ਦਿਨ ਹੋ ਗਏ ਜਾਲ ਬਣਾਏ ਨੂੰ।
ਆ ਪੰਦਰਾਂ ਕੁ ਦਿਨ ਹੋ ਗਏ। ਠੀਕ ਹੈ ਜੀ।
ਹਾਂ, ਬਹੁਤ ਸੋਹਣਾ ਜਾਲ ਬਣਾਤਾ।
ਤੇ ਇਹ ਜਿਹੜੇ ਕੀ ਨਾ ਕਿਹਦਾ ਵਾ ਕਬੂਤਰ ਲਿਆਂਦੇ ਕਿੱਥੋਂ? ਸਾਰੇ ਪਰਚੇਜ ਕੀਤੇ ਕਿ ਉੱਥੋਂ ਗੁਰਦਾਸਪੁਰੋਂ ਵੀ ਲਿਆਂਦੇ ਕੋਈ?
ਸਾਰੇ ਪਰਚੇਜ਼ ਕੀਤੇ। ਨਹੀਂ ਨਹੀਂ, ਸਾਰੇ ਪਰਚੇਜ਼ ਕੀਤੇ ਆ ਅਲੱਗ ਅਲੱਗ ਪਿੰਡਾਂ ਦੇ ਵਿੱਚੋਂ।
ਆ ਠੀਕ ਹੈ ਜੀ।
ਠੀਕ ਹੈ, ਜਿਹੜੇ ਜਿਹੜੇ ਚੰਗੇ ਲੱਗੇ ਉਹ ਉਹ ਕਬੂਤਰ ਲੈ ਲਏ ਆ।
ਓਕੇ।
ਠੀਕ ਹੈ, ਤੇ ਵਧੀਆ ਉਡਾਰ ਇਹਨਾਂ ਦੀ। ਠੀਕ ਹੈ, ਤੇ ਕੁਛ ਉੱਪਰ ਜੋੜੇ ਆ, ਥੱਲੇ ਜੋੜਿਆਂ ਵਾਲੇ ਆ, ਉੱਪਰ ਉੱਡਣ ਵਾਲੇ ਆ।
ਆ ਠੀਕ ਹੈ ਜੀ।
ਠੀਕ ਹੈ ਨਾ, ਉਹ ਪੱਠਾ ਹਜੇ ਡਰ ਕਰਕੇ ਆਇਆ ਅੱਧਾ ਪੌਣਾ ਘੰਟੇ ਦੀ।
ਓਕੇ। ਆ ਠੀਕ ਹੈ।
ਠੀਕ ਹੈ ਨਾ।
ਆ ਬਾਕੀ ਫਟੀਆਂ ਫੁਟੀਆਂ ਲਾਈਆਂ ਇਹ ਵੀਰ ਜੀ ਹੋਣਾ ਨੇ। ਆ ਸਾਰਾ ਹੈਗੇ ਇਹ ਕਬੂਤਰ ਵੀਰ ਜੀ ਹੋਣਾ ਦੇ। ਤੇ ਫੜੋ ਭਾਈ, ਦੋ ਚਾਰ ਕਬੂਤਰ ਕਰਾਈਏ ਸ਼ੌਂਕ ਆ ਵੀਰ ਹੋਣਾ ਨੂੰ। ਆ ਚਿਪਸ ਵੀ ਰੱਖੀ ਆ, ਚਿਪਸ ਕਾਹਦੇ ਵਾਸਤੇ ਰੱਖੀ ਏ?
ਖਾਣ ਵਾਸਤੇ ਭਾਜੀ।
ਅੱਛਾ, ਆਂਡਿਆਂ ਵਾਸਤੇ ਹੁੰਦੀ ਹੈ। ਠੀਕ ਹੋ ਗਿਆ ਵੀਰ ਜੀ। ਜਿਨ੍ਹਾਂ ਨੂੰ ਨਹੀਂ ਪਤਾ, ਜਿਹੜੇ ਆਂਡੇ ਆਂਡੇ ਵਾਸਤੇ ਕਬੂਤਰ ਰੁਕੇ ਰੱਖੇ ਹੋਣ, ਉਹ ਐ ਪਾ ਸਕਦੇ ਨੇ। ਠੀਕ ਹੈ ਜੀ। ਚਿਪਸ, ਜ਼ੀਰੋ ਨੰਬਰ ਦੀ ਚਿਪਸ ਲਿਆ ਕੇ ਤੇ ਪਾ ਛੱਡੋ। ਤੇ ਇਹ ਵੀਰ ਜੀ ਹੋਣਾ ਸੈਟਅਪ ਜੀ, ਤੇ ਇਹ ਸੈਟਅਪ ਹਲੇ ਥੋੜ੍ਹਾ ਜਿਹਾ ਸੈੱਟ ਕਰਨਾ ਵਾ।
ਇਹ ਭਾਜੀ
ਬਾਕੀ ਇਹ ਪੇਟੀਆਂ ਪੂਟੀਆਂ ਲਾਈਆਂ ਵੀਰ ਜੀ ਹੋਣਾ ਨੇ। ਠੀਕ ਹੈ ਜੀ। ਤੇ ਉਹ ਕੁਛ ਬੱਚੇ ਬੁੱਚੇ ਨਿਕਲੇ ਹੋਏ ਨੇ। ਇਹ ਕਰਾਉਣਗੇ ਸ਼ੌਂਕ ਇੱਕ ਪਰਿੰਦੇ ਦਾ। ਆ ਲੋ ਜੀ, ਇਹਦੀ ਕਰੋ ਅੱਖ ਦਾ ਸ਼ੌਂਕ, ਜੀਰੇ ਦਬਾਜ। ਇਹ ਇਹਦੀ ਅੱਖ ਜੀ, ਐ ਲਾਲ ਸੂਈ ਅੱਖ ਜੇ ਜੀ ਇਹਦੀ। ਪਲਕਾਂ ਚੈੱਕ ਕਰ ਸਕਦੇ ਜੀ ਤੁਸੀਂ। ਠੀਕ ਹੈ ਜੀ। ਇਹ ਨੋਕ ਵੀ ਚੈੱਕ ਕਰ ਸਕਦੇ ਜੀ। ਠੀਕ ਹੋ ਗਿਆ ਜੀ। ਇਹਦਾ ਪਰ ਪੱਲੇ ਦਾ ਕਰਾਓ ਜੀ ਸ਼ੌਂਕ। ਇਹ ਹਰਾ ਪਰ ਕਲ- ਪੱਲਾ ਜੀ। ਠੀਕ ਹੈ ਜੀ। ਇਹ ਪਰ ਪੱਲਾ ਜੀ ਇਹਦਾ, ਇਹ ਦੂਜਾ ਪੱਲਾ ਹੈ ਜੀ ਇਹਦਾ। ਠੀਕ ਹੋ ਗਿਆ ਜੀ। ਇਹ ਇਹਦਾ ਬੈਲੈਂਸ ਜੀ। ਠੀਕ ਹੈ ਜੀ। ਇਹ ਬੈਲੈਂਸ ਜੀ ਇਹਦਾ। ਇਹ ਪੰਜਿਆਂ ਦਾ ਸ਼ੌਂਕ ਕਰਾਓ ਭਾਈ ਜੀ। ਇਹ ਇਹਦੇ ਪੰਜੇ ਜੀ। ਠੀਕ ਹੋ ਗਿਆ ਜੀ। ਇੱਕ ਪਰਿੰਦਾ ਜੀ, ਇਹ ਛੱਡ ਕੇ ਇੱਥੇ ਛੱਡ ਦਿਓ ਫੱਟੀ ਤੇ ਹੀ। ਇਹ ਚਲ ਗਿਆ ਜੀ ਅੰਦਰ। ਠੀਕ ਹੈ। ਲੱਕੀ ਵੀਰ ਜੀ ਕਰਾਉਣ ਲੱਗੇ ਨੇ ਇੱਕ ਪਰਿੰਦੇ ਦਾ ਸ਼ੌਂਕ। ਹਾਂਜੀ ਲੱਕੀ ਵੀਰ ਜੀ, ਕਿਹੜਾ ਪਰਿੰਦਾ ਜੀ ਇਹ?
ਗੋਲਡਨ।
ਆ ਲੋ ਜੀ, ਗੋਲਡਨ ਪਰਿੰਦੇ ਦਾ ਕਰੋ ਸ਼ੌਂਕ। ਇਹ ਇਹਦੀ ਅੱਖ ਜੀ। ਠੀਕ ਹੈ ਜੀ। ਇਹ ਇਹਦਾ ਬੈਲੈਂਸ ਜੀ, ਇਹ ਬੈਲੈਂਸ ਜੀ। ਚੌੜੀ ਪੂਛ ਜੀ ਥੋੜ੍ਹੀ। ਇਹ ਜੋੜਿਆਂ ਵਾਲਾ ਹੈਗਾ ਜੀ। ਇਹ ਇਹਦੇ ਪੱਲੇ ਜੀ। ਠੀਕ ਹੈ ਜੀ। ਪੰਜੇ ਇਹਦੇ। ਠੀਕ ਹੋ ਗਿਆ ਜੀ। ਇਹ ਨੁੰਦਰਾਂ ਚੈੱਕ ਕਰ ਸਕਦੇ ਜੀ, ਜਿੱਦਾਂ ਦੀ ਨੋਕ ਉੱਦਾਂ ਦੀਆਂ ਨੁੰਦਰਾਂ ਜੀ ਇਹਦੀਆਂ। ਇਹ ਚੈੱਕ ਕਰ ਸਕਦੇ ਇਹਦਾ ਫੁੱਲ ਵਿਊ ਕਬੂਤਰ ਦਾ। ਠੀਕ ਹੈ ਜੀ। ਇਹ ਇਹਦਾ ਵਿਊ ਜੇ ਫੁੱਲ। ਬਾਕੀ ਗੁਲਾਬੀ ਰੰਗ ਲੱਗ ਗਏ ਨੇ ਇਹਨੂੰ, ਪੇਂਟ ਪੂੰਟ ਕੀਤਾ ਹੋਇਆ ਵੀਰ ਜੀ ਹੋਣਾਂ ਨੇ ਜਾਲ ਨੂੰ। ਇੱਕ ਇਹ ਵੇਖੋ ਕਿੱਡਾ ਸੋਹਣਾ ਕਬੂਤਰ ਜੀ ਭਾਈ ਉਹਨਾਂ ਕੋਲ। ਆ ਲੋ ਜੀ, ਕਰੋ ਸ਼ੌਂਕ ਇੱਕ ਹੋਰ ਪਰਿੰਦੇ ਦਾ ਜੀ। ਆ ਲੋ, ਇਹ ਇਹਦੀ ਅੱਖ ਜੇ ਜੀ, ਇਹ ਅੱਖ ਜੇ ਪਰਿੰਦੇ ਦੀ। ਠੀਕ ਹੈ ਜੀ। ਲਾਈਕ ਕਮੈਂਟ ਕਰਕੇ ਮੇਰੇ ਵੀ ਜਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗਦੀ ਹੈ ਜੀ। ਇਹ ਪਰ ਪੱਲਾ ਜੀ ਇਹਦਾ, ਕਟਿੰਗ ਕੀਤੇ ਹੋਏ ਨੇ ਪਰ ਪੱਲੇ। ਠੀਕ ਹੈ ਜੀ। ਇਹ ਬੈਲੈਂਸ ਜੀ ਇਹਦਾ। ਠੀਕ ਹੋ ਗਿਆ ਭਾਜੀ, ਇਹਨੂੰ ਵੀ ਛੱਡ ਦਿਓ ਇੱਥੇ ਫੱਟੀ ਤੇ, ਇਹਦਾ ਵੀ ਸ਼ੌਂਕ ਕਰਾ ਦਈਏ ਜੀ। ਇਹ ਇਹਦਾ ਹੈਗਾ ਜੀ ਵਿਊ ਇਹਦਾ। ਠੀਕ ਹੈ ਜੀ। ਇਹ ਪੂਰਾ ਵਿਊ ਜੀ ਇਹਦਾ।
ਆ ਲੋ ਜੀ, ਕਰੋ ਇੱਕ ਗੋਲਡਨ ਦਾ ਸ਼ੌਂਕ ਹੋਰ। ਇਹ ਇਹਦੀ ਅੱਖ ਜੀ। ਠੀਕ ਹੋ ਗਿਆ ਲੱਕੀ ਵੀਰ ਜੀ। ਇਹ ਇਹਦਾ ਪਰ ਪੱਲਾ ਜੀ, ਇਹ ਪਰ ਪੱਲਾ ਜੀ ਇਹਦਾ।
ਇਹਦਾ ਕਰਾ।
ਠੀਕ ਹੋ ਗਿਆ ਜੀ। ਇਹ ਦੂਜਾ ਪੱਲਾ ਜੀ ਇਹਦਾ, ਇਹ ਦੂਜਾ ਪੱਲਾ। ਇਹ ਆਪਣਾ ਲੱਕੀ ਵੀ ਸ਼ੌਂਕ ਕਰਾ ਰਿਹਾ ਜੀ ਇਹਦਾ। ਇਹ ਇਹਦਾ ਹੀ ਬੈਲੈਂਸ ਜੀ, ਇਹ ਬੈਲੈਂਸ ਜੀ ਇਹਦਾ। ਠੀਕ ਹੋ ਗਿਆ ਜੀ। ਇਹ ਇਹਦੇ ਪੰਜੇ ਜੀ। ਠੀਕ ਹੈ ਜੀ, ਇਹ ਪੰਜੇ ਜੀ ਇਹਦੇ। ਇਹ ਲਓ ਜੀ, ਮੁਕਲ ਕਰਾ ਸ਼ੌਂਕ ਜੀ। ਲਓ ਜੀ, ਇਹ ਮਾਦੀ ਦਾ ਸ਼ੌਂਕ ਕਰੋ। ਇਹ ਇਹਦਾ ਫੁੱਲ ਵਿਊ ਜੀ। ਠੀਕ ਹੈ ਜੀ, ਇਹ ਫੁੱਲ ਵਿਊ ਜੀ ਇਹਦਾ। ਇਹ ਮਾਦੀ ਹੈਗੀ ਭਾਈ?
ਹਾਂਜੀ,
ਆ ਲਓ ਜੀ, ਇਹ ਮਾਦੀ ਦਾ ਕਰੋ ਸ਼ੌਂਕ, ਇਹਦੀ ਅੱਖ ਦਾ ਕਰੋ ਸ਼ੌਂਕ ਜੀ। ਠੀਕ ਹੈ ਜੀ। ਇਹਦਾ ਪਰ ਪੱਲਾ ਜੀ ਸਾਰ ਕਰਦੇ ਪਏ ਨੇ ਵੀਰ ਜੀ ਹੁਣੀ, ਕਟਿੰਗ ਕੀਤੀ ਹੋਈ ਸੀ। ਇਹਦਾ ਬੈਲੈਂਸ ਦਾ ਦੁਮ ਚੀਰ ਹੈਗੀ ਜੇ, ਦੁਮ ਚੀਰ ਮਾਦੀ।
ਦੋ ਮਿੰਟ।
ਠੀਕ ਹੈ ਜੀ। ਇਹ ਇਹਦੇ ਪੰਜੇ ਜੀ। ਇਹ ਨਵੀਂ ਛੱਤ ਤਿਆਰ ਕੀਤੀ ਹੈ ਭਾਈ ਨੇ ਕਬੂਤਰਾਂ ਕਰਕੇ।
ਆ ਮੋਤੀਆਂ ਵਾਲੀ ਆ ਗਏ ਜੌਂਫਰੇ, ਮੋਤੀਆਂ ਵਾਲੇ ਜੌਂਫਰੇ।
ਆ ਲੋ ਜੀ, ਇਹ ਕਿਹੜਾ ਲੱਕੀ ਭਾਈ? ਮੋਤੀਆਂ ਵਾਲੇ। ਲੋ ਜੀ, ਮੋਤੀਆਂ ਵਾਲੀ ਸਰਕਾਰ। ਲੋ ਜੀ, ਇਹ ਕਬੂਤਰ ਵੀ ਮੋਤੀਆਂ ਵਾਲਾ ਜੀ।
ਉੱਤੇ ਚੜੀ ਨਾ
ਇਹ ਇਹਦੀ ਅੱਖ ਜੀ ਮੋਤੀਆਂ ਵਾਲੇ ਦੀ,
ਉਹ ਤੇ ਚੜੀ ਨਾ ਕੱਟੀ ਪੌੜੀ ਚੜੀ ਹੁੰਦੀ ਹੁੰਦੀ
ਤੇ ਇਹ ਇਹਦਾ ਬੈਲੈਂਸ ਜੀ। ਠੀਕ ਹੋ ਗਿਆ ਜੀ। ਆਹ ਬੈਲੈਂਸ ਜੀ ਇਹਦਾ, ਇਹ ਪੂਰਾ ਵਿਊ ਜੀ ਇਹਦਾ ਮੋਤੀਆਂ ਵਾਲੇ ਦਾ।
ਤੇ ਕਿੱਥੇ ਗਈ?
ਠੀਕ ਹੋ ਗਿਆ ਜੀ। ਲੋ ਜੀ ਰਿੰਕੂ ਵੀਰ ਜੀ, ਕਰਾਓ ਸ਼ੌਂਕ ਇੱਕ ਇਹਦਾ। ਇਹ ਕਿੰਨਾ ਜਾਣਗੇ ਰਿੰਕੂ ਵੀਰ ਜੀ ਕਬੂਤਰ?
ਰਸ਼ ਚੱਲਦਾ
ਇਹ ਕਰਾਸ਼ੀ ਜਾਲਦਾਰ ਭਾਜੀ।
ਇਹ ਲੋ ਜੀ, ਇਹ ਇਹਦੀ ਅੱਖ ਜੀ।
ਜਿਹੜੀ ਹੁਣ ਕਿਸੇ ਕਿਸੇ ਕੋਲ ਨਸਲ ਹੈ।
ਇਹ ਕਿਸੇ ਕਿਸੇ ਕੋਲ ਨਸਲ ਹੀ ਵੇਖਣ ਨੂੰ ਮਿਲੇਗੀ ਜੀ। ਇਹ ਪੁਰਾਣੀਆਂ ਨਸਲਾਂ 'ਚੋਂ ਹੈਗਾ ਇਹ ਕਬੂਤਰ। ਇਹ ਇਹਦਾ ਪਰ ਪੱਲਾ ਜੀ।
ਇਹਦਾ ਨਹੀਂ ਆਣਾ
ਕਰਾਤਾ ਕਰਾਤਾ ਬਸ,
ਠੀਕ ਹੈ ਜੀ।
ਹੈ।
ਕਰਾਤਾ ਕਰਾਤਾ
ਇਹ ਪਰ ਪੱਲਾ ਜੀ,
ਕਰਾਤਾ, ਛੱਡ ਦੇ, ਛੱਡ ਦੇ।
ਇਹ ਇਹਦਾ ਦੂਜਾ ਪੱਲਾ ਜੀ।
ਹਾਂ,
ਇਹ ਨੋਂਦਰਾਂ ਇਹਦੇ ਪੰਜੇ। ਠੀਕ ਹੈ ਜੀ, ਨੋਂਦਰਾਂ ਦੇ ਪੰਜੇ ਦੇਖ ਸਕਦੇ ਹੋ ਤੁਸੀਂ, ਸ਼ੌਂਕ ਕਰ ਸਕਦੇ ਜੀ।
ਰਾਤ ਬਾਤ।
ਬਾਕੀ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਫੁੱਲ ਵਿਊ ਜੀ ਇਹਦਾ ਪਰਿੰਦੇ ਦਾ, ਬਾਹਰ ਕਰਨ ਭੱਜਣ ਨੂੰ ਕਰਨ ਦਿਆ ਜੀ, ਬਾਹਰ ਜਾਣ ਨੂੰ। ਠੀਕ ਹੈ ਜੀ। ਬਾਕੀ ਕੁਛ ਉੱਤੇ ਪਰਿੰਦੇ ਛੱਡੇ ਹੋਏ ਨੇ, ਬਾਕੀ ਇਹਦੇ ਵਿੱਚ ਪਰਿੰਦੇ ਹੈਗੇ ਨੇ। ਠੀਕ ਹੈ ਜੀ। ਇਹ ਰੱਖੇ ਨੇ, ਬੱਚੇ ਬੁੱਚੇ ਨਿਕਲੇ ਹੋਏ ਨੇ ਸਾਰੇ।
ਆਹ ਕਮਗਰਾਂ ਦਾ ਜੋੜਾ ਵੀਰ ਕੋ ਪਿਆ ਜੀ, ਸਲੇਟੀ ਕਮਗਰ। ਆ ਲੋ ਜੀ, ਕਰੋ ਸਲੇਟੀ ਕਮਗਰਾਂ ਦਾ ਸ਼ੌਂਕ ਜੀ। ਇਹ ਇਹਦੀ ਅੱਖ ਜੀ, ਠੀਕ ਹੈ ਜੀ। ਇਹ ਅੱਖ ਜੀ, ਇਹ ਇਹਦਾ ਬੈਲੈਂਸ ਜੀ, ਇਹ ਬੈਲੈਂਸ ਜੀ ਇਹਦਾ। ਇਹ ਮਾਦੀ ਹੈ ਲੱਕੀ ਭਾਈ, ਇਹ ਮਾਦੀ ਜੀ। ਇਹਦੇ ਪਰ ਪੱਲੇ ਦਾ ਵੀ ਸ਼ੌਂਕ ਕਰਾਇਓ ਲੱਕੀ ਭਾਈ।
ਕੱਟੇ ਹੋਏ ਆ।
ਇਹ ਨੁੰਦਰਾ ਕੋਈ ਨਹੀਂ, ਕਟਿਆਂ ਦੇ ਕਰਾ ਦਿਓ ਜੀ, ਕੋਈ ਗੱਲ ਨਹੀਂ। ਬਗਲ ਵੇਖ ਕੇ ਹੀ ਆਹ ਹੈਗਾ ਇਹਦਾ ਪਰ ਪੱਲਾ, ਬਗਲ ਵੇਖ ਕੇ ਅੰਦਾਜ਼ਾ ਲਾ ਲੈਣਾ ਜੀ ਆਪਣੇ ਖਿਡਾਰੀ ਵੀਰਾਂ ਨੇ। ਠੀਕ ਹੈ ਜੀ। ਇਹ ਇਹਦਾ ਦੂਸਰਾ ਪੱਲਾ ਜੀ। ਠੀਕ ਹੋ ਗਿਆ ਲੱਕੀ ਵੀਰ ਜੀ। ਤੇ ਉਹ ਦੂਜੀ ਵੀ ਮਾਦੀ ਹੈ ਜੀ,
ਦੋਵੇਂ ਮਾਦੀਆਂ ਨਾਲ ਉੱਤੇ ਨਾਲ ਉੱਤੇ
ਦੋਵੇਂ ਮਾਦੀਆਂ ਹੀ ਆ ਜੀ, ਨਰ ਉੱਤੇ ਛੱਡੇ ਹੋਏ ਜੀ। ਹਾਂਜੀ ਹਾਂਜੀ। ਆ ਲੋ ਜੀ, ਇਹ ਵੀ ਮਾਦੀ ਜੀ, ਇਹ ਦੂਸਰੀ ਮਾਦੀ ਜੀ। ਬਹੁਤ ਟੌਪ ਦੀਆਂ ਮਾਦੀਆਂ ਇਹ ਦੋਵੇਂ। ਠੀਕ ਹੋ ਗਿਆ ਲੱਕੀ ਵੀਰ ਜੀ। ਇਹ ਇਹਦਾ ਬੈਲੈਂਸ ਜੀ, ਠੀਕ ਹੋ ਗਿਆ ਜੀ। ਇਹ ਤੇ ਪੰਜੇ ਜੀ, ਇਹ ਪੱਲਾ ਖਾ ਦਾ ਪੱਲਾ ਵੀ ਖੋਲ ਕੇ, ਇਹ ਇਹਦਾ ਪਰ ਪੱਲਾ ਜੀ। ਠੀਕ ਹੈ ਜੀ। ਇਹ ਦੂਸਰਾ ਪੱਲਾ ਜੀ। ਠੀਕ ਹੋ ਗਿਆ ਲੱਕੀ ਵੀਰ ਜੀ। ਬਾਕੀ ਇਹ ਕੁਛ ਪਰਿੰਦੇ ਹੈਗੇ ਨੇ।
ਵੀ ਇਹ ਦੂਜਾ ਵਿਖਾਣਾ
ਠੀਕ ਹੈ ਜੀ।
ਮੈਂ
ਆ ਲੋ ਜੀ। ਹਾਂਜੀ ਲੱਕੀ ਵੀਰ ਜੀ, ਆ ਕਿੰਨਾ ਚੋਂ ਆਉਂਦੇ ਜੇ ਜੀ?
ਭਾਜੀ, ਇਹ ਸੇਬੇ ਵਾਲੇ ਆ। ਹੁਣ ਅੱਜ ਕੱਲ੍ਹ ਇਹਨਾਂ ਨੂੰ ਸੇਬੇ ਵਾਲੇ ਕਹਿਣ ਲੱਗ ਪਏ, ਪਹਿਲਾਂ ਇਹਨਾਂ ਨੂੰ ਫੁੱਲਸਰੇ ਕੱਛ ਨਹੀਂ ਕਹਿੰਦੇ ਹੁੰਦੇ ਸੀ।
ਠੀਕ ਹੈ। ਆ ਲੋ, ਇਹਦੀ ਅੱਖ ਦਾ ਸ਼ੌਂਕ ਕਰੋ ਜੀ, ਅੱਖ ਬਹੁਤ ਸੋਹਣੀ ਅੱਖ ਜੀ। ਠੀਕ ਹੈ ਜੀ। ਇਹ ਇਹਦਾ ਬੈਲੈਂਸ ਜੀ, ਠੀਕ ਹੋ ਗਿਆ ਜੀ। ਪਰ ਪੱਲਾ ਕੱਟਿਆ ਹੋਇਆ ਜੀ, ਠੀਕ ਹੋ ਗਿਆ ਭਾਜੀ। ਇਹ ਦੂਜਾ ਪੱਲਾ ਜੇ ਜੀ ਇਹਦਾ, ਓਕੇ ਹੋ ਗਿਆ ਜੀ। ਇਹ ਇਹਦੀਆਂ ਨੁੰਦਰਾਂ, ਠੀਕ ਹੈ ਜੀ, ਤੇ ਪੰਜੇ ਕਾਲੀਆਂ ਨੁੰਦਰਾਂ ਤੇ ਪੰਜੇ ਚੈੱਕ ਕਰ ਸਕਦੇ ਜੀ ਤੁਸੀਂ। ਠੀਕ ਹੋ ਗਿਆ ਜੀ ਲੱਕੀ ਵੀਰ ਜੀ। ਇਹ ਫੁੱਲ ਵਿਊ ਜੀ, ਇਹ ਵਿਊ ਜੀ ਫੁੱਲ। ਤੇ ਇਹ ਕੁਛ ਪਰਿੰਦੇ ਛੱਡੇ ਹੋਏ ਨੇ ਵੀਰ ਜੀ ਉਹਨਾਂ ਨੇ। ਕਿਆ ਵੀ ਪਰਿੰਦਾ ਬੜਾ ਸੋਹਣਾ ਹੈਗਾ ਵੀਰ ਜੀ ਉਹਨਾਂ ਕੋਲ, ਇਹ ਵਾਲਾ ਪਰਿੰਦਾ ਜੀ। ਠੀਕ ਹੈ ਜੀ। ਬਾਕੀ ਇਹ ਸਾਰੇ ਪਰਿੰਦਾ ਸ਼ੌਂਕ ਕਰੋ। ਵੀਡੀਓ ਲਾਈਕ ਕਮੈਂਟ ਕਰਕੇ ਮੇਰੇ ਵੀਰ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਹੈ। ਤੇ ਸੈਟਅਪ ਦਾ ਤੁਹਾਨੂੰ ਇੱਕ ਵਾਰੀ ਫੇਰ ਉੱਤੋਂ ਸ਼ੌਂਕ ਕਰਾ ਦਈਏ ਜੀ ਆਪਾਂ। ਆ ਲੋ ਜੀ, ਇਹ ਮਾਦੀ ਦਾ ਕਰੋ ਸ਼ੌਂਕ। ਇਹਦੀ ਅੱਖ ਜੇ ਮਾਦੀ ਦੀ, ਹਰੀ ਮਾਦੀ ਏ।
ਠੀਕ ਹੈ ਜੀ। ਇਹ ਪਰ ਪੱਲਾ ਜੀ। ਇਹ ਲੱਕੀ ਭਾਈ ਕਿੰਨਾ ਜਾਣ ਗਿਆ?
ਭਾਜੀ ਇਹ ਜਾਲਦਾਰਾਂ ਚੋਂ ਆ।
ਜੈਲਦਾਰਾਂ ਚੋਂ ਜੀ। ਠੀਕ ਹੈ ਜੀ। ਇਹ ਮੁਗਲ ਆਪਣਾ ਹਰੇ ਕਹਿੰਦੇ ਆ ਜੀ।
ਉੜਦੇ ਕਰੈਸ਼ੂ।
ਉੜਦੇ ਕਰਾਸ਼ੂ।
ਠੀਕ ਆ ਜੀ, ਜਾਲਦਾਰ ਕਬੂਤਰ ਜੀ।
ਆ ਲੋ ਜੀ, ਲੱਕੀ ਭਾਈ ਕਹਿੰਦੇ ਜਾਲਦਾਰ ਕਬੂਤਰ ਜੀ। ਠੀਕ ਹੋ ਗਿਆ ਜੀ। ਇਹ ਪਰ ਪੱਲਾ ਚੈੱਕ ਕਰ ਸਕਦੇ ਹੋ ਤੁਸੀਂ। ਇਹ ਭਾਈ ਪੂਰਾ ਸੈਟਅਪ ਹੈਗਾ ਇਹ ਭਾਈ ਹੁਣਾਂ ਦਾ। ਠੀਕ ਹੈ ਜੀ। ਇਹ ਪੂਰਾ ਵਿਊ ਜੇ ਲਾਗੇ ਛਾਗੇ ਦਾ, ਏਰੀਏ ਦਾ। ਇਹ ਟੈਂਕੀ ਹੈਗੀ ਹੈ ਵੀਰ ਜੀ ਹੁਣਾਂ ਦੇ ਲਾਗੇ ਵੀ।
ਪੱਲਾ ਚਿੱਟਾ ਪੱਲਾ ਦੇਖੀ।
ਠੀਕ ਹੈ ਜੀ। ਇਹ ਸਾਰਾ ਵਿਊ ਜੇ ਭਾਈ ਹੁਣਾਂ ਦੀ ਛੱਤ ਦਾ। ਬਹੁਤ ਸੋਹਣੀ ਛੱਤ ਜੇ ਭਾਈ ਹੁਣਾਂ ਦੀ।
ਉੱਪਰ।
ਠੀਕ ਹੈ। ਇੱਕ ਉਹ ਸਾਹਮਣੇ ਵੀ ਰੱਖੇ ਹੋਏ ਵੀਰ ਜੀ ਹੁਣਾਂ ਨੇ ਕਬੂਤਰ। ਠੀਕ ਹੋ ਗਿਆ ਜੀ। ਇੱਕ ਆ ਸਾਹਮਣੇ ਅੱਗੇ ਵੀ ਰੱਖੇ ਹੋਏ ਕਬੂਤਰ ਆ, ਵੇਖੋ। ਦੋ ਛੱਤਾਂ ਹੀ ਆ ਭਾਈ ਹੁਣਾਂ ਦੇ ਲਾਗੇ ਹੋਰ, ਬਾਕੀ ਦੂਰ ਦੂਰ ਹੈਗੀਆਂ ਛੱਤਾਂ। ਅਗਲੀ ਵੀਡੀਓ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।